ਜਿਹੜੀ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਾਂ ਸੰਸਥਾਵਾਂ ਦੀ ਇਕੱਤਰਤਾ ਕਰਨ ਵਾਸਤੇ ਇੱਕ ਕਮੇਟੀ ਬਣਾਉਣ ਵਾਸਤੇ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਲਈ ਵਧਾਈ ਦੇ ਪਾਤਰ ਹੈ ਜਿਹੜੇ ਆਗੂ ਅੱਗੇ ਲੱਗੇ ਹੈ। ਕਈ ਵਾਰੀ ਮੈਂ ਪਿਛਲੀ ਮੀਟਿੰਗ ਤੇ ਵੀ ਗੱਲ ਕੀਤੀ ਵੀ ਅੱਗੇ ਵੀ ਕਈ ਵਾਰੀ ਇਹਦਾ ਉਪਰਾਲਾ ਹੋਇਆ, ਸਫਲ ਨਹੀਂ ਹੋ ਸਕਿਆ ਕਈ ਕਾਰਨਾਂ ਕਰਕੇ। ਤੇ ਇਸ ਵਾਰ ਸਫਲ ਕਰਨ ਦੇ ਲਈ ਜੋ ਮੇਰਾ ਸੁਝਾਅ ਹੈ, ਉਹ ਇਹ ਹੈ ਵੀ ਕਿਸੇ ਇੱਕ ਆਗੂ ਦੇ ਕਮਾਂਡ ਨਾ ਦਿੱਤੀ ਜਾਵੇ, ਕਿਉਂਕਿ ਇਹ ਕਨਸੈਪਟ ਹੈ ਸਰਬੱਤ ਖਾਲਸਾ ਦਾ, ਗੁਰੂ ਹਰਗੋਬਿੰਦ ਸਿੰਘ ਸਾਹਿਬ ਦਾ, ਮੀਰੀ ਪੀਰੀ ਦਾ ਸਿਧਾਂਤ ਰਿਹਾ, ਅਕਾਲ ਤਖਤ ਦਾ ਸਿਧਾਂਤ ਰਿਹਾ। ਦੋ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਲੱਗੇ ਹੋਏ ਹੈ। ਇੱਕ ਨਿਸ਼ਾਨ ਸਾਹਿਬ ਜਿਹੜਾ ਅਕਾਲ ਤਖਤ ਸਾਹਿਬ ਵੱਲ ਹੈ, ਉਹ ਥੋੜ੍ਹਾ ਜਿਹਾ ਨੀਵਾਂ ਹੈ, ਦਰਬਾਰ ਸਾਹਿਬ ਵਾਲਾ ਉੱਚਾ ਹੈ। ਉਹਦਾ ਸਿਧਾਂਤ ਇਹੀ ਹੈ ਵੀ ਜਿਹੜਾ ਧਰਮ ਹੈ ਉਹ ਰਾਜਨੀਤੀ ਦੇ ਅਧੀਨ ਚੱਲਦਾ ਹੈ, ਰਾਜਨੀਤੀ ਦੇ ਅਧੀਨ ਧਰਮ ਨਹੀਂ ਕਦੇ ਚੱਲਦੇ ਹੁੰਦੇ। ਇਸ ਲਈ ਧਰਮ ਦੇ ਅਧੀਨ ਹੀ ਰਾਜਨੀਤੀ ਕੀਤੀ ਜਾਂਦੀ, ਕਿਉਂਕਿ ਉੱਨੀ ਸੌ ਵੀਹ 'ਚ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ ਗਿਆ ਤੇ ਉਹਦੇ ਅਧੀਨ ਰਾਜਸੀ ਮਾਮਲੇ ਨਜਿੱਠਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਗਿਆ। ਤੇ ਹੁਣ ਵੀ ਜੇ ਕੋਈ ਸੰਸਥਾ ਬਣੇ ਤਾਂ ਉਹਦੇ 'ਚ ਕਿਸੇ ਇੱਕ ਨੂੰ ਨਾ ਅੱਗੇ ਕੀਤਾ ਜਾਵੇ, ਇੱਕ ਕਮੇਟੀ ਹੀ ਬਣਾ ਕੇ ਫੈਸਲਾ ਲਿਆ ਜਾਵੇ। ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਜ ਪਿਆਰੇ ਸਾਜੇ, ਕਿਸੇ ਇੱਕ ਨੂੰ ਅਧਿਕਾਰ ਨਹੀਂ ਦਿੱਤਾ, ਪੰਜ ਪਿਆਰਿਆਂ ਨੂੰ ਅਧਿਕਾਰ ਦਿੱਤਾ ਵੀ ਕੌਮ ਦੇ ਲਈ ਕੀ ਕਰਨਾ ਹੈ। ਜੇ ਪੰਜ ਪਿਆਰੇ ਫੈਸਲਾ ਲੈਂਦੇ ਆ, ਉਸ ਤੋਂ ਬਾਅਦ ਉਹ ਸਰਬੱਤ ਖਾਲਸਾ ਦੇ ਤੌਰ ਤੇ ਆ ਕੇ ਸੰਗਤ ਵਿੱਚ ਦੱਸਦੇ ਆ ਵੀ ਅਸੀਂ ਆਹ ਫੈਸਲਾ ਲਿਆ, ਤੁਹਾਨੂੰ ਪ੍ਰਵਾਨ ਹੈ, ਫਿਰ ਸੰਗਤ ਪ੍ਰਵਾਨ ਕਰਦੀ ਹੈ ਉਸ ਨੂੰ। ਇੱਥੇ ਓਨਾ ਚਿਰ ਮੇਰੇ ਹਿਸਾਬ ਨਾਲ ਕਦੇ ਆਪਾਂ ਸਫਲ ਨਹੀਂ ਹੋਵਾਂਗੇ ਜਿੰਨਾ ਚਿਰ ਇਸ ਕਨਸੈਪਟ ਨੂੰ ਆਪਾਂ ਫੋਲੋ ਨਹੀਂ ਕਰਦੇ। ਕੰਸੈਪਟ ਫੋਲੋ ਤਾਂ ਹੀ ਕਰੀਏ, ਪੰਜ ਪਿਆਰੇ ਵਾਲਾ ਕਨਸੈਪਟ, ਪੰਜ ਦੀ ਜਗ੍ਹਾ ਸੱਤ ਮੈਂਬਰੀ, ਗਿਆਰਾਂ ਮੈਂਬਰੀ ਕਮੇਟੀ ਬਣਾਈ ਜਾ, ਜਾ ਸਕਦੀ ਹੈ, ਐਗਜ਼ੈਕਟਿਵ ਕਮੇਟੀ ਬਣਾਈ ਜਾ ਸਕਦੀ ਹੈ। ਪਰ ਜੇ ਇੱਕ ਦੇ ਅਧੀਨ ਚੱਲਾਂਗੇ ਫਿਰ ਕਈਆਂ ਨੂੰ ਇਹ ਪਰੇਸ਼ਾਨੀ ਰਹੂਗੀ, ਇਹ ਫਲਾਣੇ ਧੜੇ ਦਾ, ਫਲਾਣੀ ਜਥੇਬੰਦੀ ਦਾ, ਫਲਾਣੀ ਪਾਰਟੀ ਦਾ। ਉਸ ਨਾਲ ਆਪਾਂ ਕਦੇ ਇਕੱਠੇ ਨਹੀਂ ਹੋ ਸਕਦੇ, ਜੋ ਮੇਰਾ ਨਿੱਜੀ ਵਿਚਾਰ ਹੈ, ਬਾਕੀ ਤੁਹਾਡੇ ਸਭ ਦੇ ਆਪਦੇ ਆਪਦੇ ਵਿਚਾਰ ਹੋ ਸਕਦੇ। ਤੇ ਇਹ ਸਿਧਾਂਤ ਗੁਰੂ ਸਾਹਿਬ ਦਾ ਸਿਧਾਂਤ ਹੈ, ਮੈਂ ਥੋੜ੍ਹਾ ਜਿਹਾ ਖੋਲ੍ਹਿਆ, ਤੁਸੀਂ ਆਪ ਸਭ ਸਿਆਣੇ ਹੋ, ਸੂਝਵਾਨ ਹੋ, ਇਹਦੇ ਤੇ ਕੰਸੈਪਟ ਤੇ ਧਿਆਨ ਰੱਖੋ, ਤਾਂ ਹੀ ਆਪਾਂ ਸਫਲ ਹੋ ਸਕਦੇ ਹਾਂ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।